ਤੁਹਾਨੂੰ ਦੱਸ ਦਈਏ ਕਿ ਆ ਜੋ ਚਿੱਠੀਆਂ ਫੜੀਆਂ ਨੇ, ਇਹ ਖੂਨ ਨਾਲ ਲਿਖੀਆਂ ਨੇ। ਫਿਲਮਾਂ ਵਿੱਚ ਸੁਣਦੇ ਹੁੰਦੇ ਸੀ ਕਿ ਚਿੱਠੀਆਂ ਖੂਨ ਨਾਲ ਲਿਖਣੀਆਂ, ਔਰ ਇੰਨੇ ਮਜਬੂਰ ਹੋ ਗਏ ਨੇ ਕਿ ਸਾਡੀਆਂ ਭੈਣਾਂ ਆਪਣੇ ਆ ਡੱਬੀ ਦੇ ਵਿੱਚ ਖੂਨ ਪਾਈ ਫਿਰਦੀਆਂ ਨੇ ਔਰ ਖੂਨ ਦੇ ਨਾਲ ਇਹ ਚਿੱਠੀਆਂ ਲਿਖ ਰਹੀਆਂ ਨੇ ਕਿ ਸਰਕਾਰ ਨੂੰ ਸ਼ਰਮ ਆ ਜਾਵੇ, ਸਰਕਾਰਾਂ ਧਿਆਨ ਦੇ ਲੈਣ ਕਿ ਸਾਨੂੰ ਕਿਸ ਹਾਲਾਤ ਵਿੱਚ ਛੱਡਿਆ। ਔਰ ਦਿਨ ਰਾਤ ਇਹਨਾਂ ਦੇ ਦੀਵਾਲੀਆਂ ਦੁਸ਼ਹਿਰੇ ਵੀ ਇਸੇ ਗੇਟ ਦੇ ਅੱਗੇ ਨਿਕਲੇ ਆ। ਤਾਂ ਇਸੇ ਸਰਕਾਰ ਦੀ ਗੱਲ ਤਾਂ ਅਸੀਂ ਕਰ ਲੈਣੀ ਆ, ਪਰ ਜੇ ਪਿਛਲੀਆਂ ਦੀ ਗੱਲ ਕਰੀਏ ਤਾਂ ਲਾਹਨਤਾਂ ਉਹਨਾਂ ਦੇ ਵੀ ਬਹੁਤ ਪਈਆਂ। ਲੰਬੇ ਸਮੇਂ ਤੋਂ ਉਹਨਾਂ ਨੇ ਲਾਹਨਤਾਂ ਖੱਟੀਆਂ ਨੇ, ਕਿਉਂਕਿ ਮਨਪ੍ਰੀਤ ਬਾਦਲ ਸਾਹਿਬ ਦੇ ਵੇਲੇ ਦੀਆਂ ਇਹ ਲਾਹਨਤਾਂ ਉਹਨਾਂ ਨੂੰ ਪੈ ਰਹੀਆਂ। ਇਹ ਉਹਨਾਂ ਦੀ ਦੇਣ ਹੈ ਜਦੋਂ ਤੋਂ ਲੈ ਕੇ ਉਹਨਾਂ ਨੇ ਇਹ ਹਾਲਾਤ ਬਣਾਏ ਆ। ਤਾਂ ਹੁਣ ਜਦੋਂ ਤੋਂ ਲੈ ਕੇ ਅਸੀਂ ਗੱਲ ਕਰੀਏ ਤਾਂ ਇਹ ਸਰਕਾਰ ਵੀ ਉਸੇ ਪੂਰਨਿਆਂ ਤੇ ਬਦਲਾਅ ਇਹਨਾਂ ਨੇ ਵੇਖਿਆ ਸੀ ਤਾਂ ਬਦਲਾਅ ਇਹਨਾਂ ਦੱਸਣਾ ਸੀ, ਤਾਂ ਬਦਲਾਅ ਇਹ ਲਾਹਨਤੀ ਸਰਕਾਰ ਨੇ ਨਹੀਂ ਦੱਸਿਆ। ਬਦਲਾਅ ਦਾ ਰੰਗ ਕੋਈ ਨਹੀਂ ਵੇਖਣ ਨੂੰ ਮਿਲਿਆ। ਇਹ ਦੱਸਦੀ ਹੈ ਕਿ ਈਟੀਟੀ ਵਾਲੇ ਅਧਿਆਪਕ ਨੇ ਔਰ ਪੜ੍ਹੇ ਲਿਖੇ ਆ ਔਰ ਇਹਨਾਂ ਤੋਂ ਹਰ ਇੱਕ ਜੋ ਰਿਕੁਆਇਰਮੈਂਟ ਹੈ ਉਹ ਲਈ ਗਈ ਹੈ, ਲੇਕਿਨ ਫਿਰ ਵੀ ਜੁਆਇਨਿੰਗਾਂ ਇਹਨਾਂ ਨੂੰ ਨਹੀਂ ਦਿੱਤੀਆਂ ਗਈਆਂ। ਤਾਂ ਮਾਮਲਾ ਹੋਰ ਵੀ ਵਿੱਚ ਕਈ ਨੇ ਇਹਨਾਂ ਦੇ, ਕਿੰਨੀ ਭਰਤੀ ਹੋਈ ਸੀ, ਕਿੰਨੇ ਨੌਜਵਾਨ ਭੈਣਾਂ ਭਰਾ ਜੇ ਨੌਕਰੀ ਵਾਸਤੇ ਬੈਠੇ ਹੋਏ ਨੇ ਔਰ ਕਦੋਂ ਇਹਨਾਂ ਨੂੰ ਇਨਸਾਫ ਮਿਲੇਗਾ। ਔਰ ਇਹ ਹਾਲਾਤ ਜਿਹੜੇ ਆ ਇਹ ਪੰਜਾਬ ਦੇ ਆ ਤੇ ਸਿੱਖਿਆ ਭਵਨ ਇਸ ਵੇਲੇ ਮੋਹਾਲੀ ਦੇ ਅਸੀਂ ਸਾਹਮਣੇ ਖੜੇ ਆ ਔਰ ਇਹ ਤਸਵੀਰਾਂ ਲਗਾਤਾਰ ਦਿਨ ਰਾਤ ਤੋਂ ਧਰਨਾ ਲੱਗਾ ਹੋਇਆ। ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਕਿ ਡਰਾਮੇ ਜਿਹੜੇ ਕਰਨੇ ਆ ਉਹ ਭੰਡਬਾਜ਼ੀਆਂ ਬੰਦ ਕਰਕੇ ਤਾਂ ਥੋੜਾ ਜਿਹਾ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਕਿ ਇਹ ਖੂਨ ਨਾਲ ਲਿਖੀਆਂ ਚਿੱਠੀਆਂ, ਇਹਦੇ ਕਰਕੇ ਥੋੜੀ ਜਿਹੀ ਸ਼ਰਮ ਆ ਜਾਵੇ ਤਾਂ ਧਿਆਨ ਜ਼ਰੂਰ ਦੇ ਲੈਣਾ। ਭੈਣ ਨਾਲ ਗੱਲ ਕਰਦੇ ਆ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ ਕਿਵੇਂ ਵੇਖਦੇ ਹੋ, ਕਿੰਨੇ ਕੁ ਮਜਬੂਰ ਹੋ ਗਏ ਹੋ?
ਸਰ ਅਸੀਂ ਤਾਂ ਸਾਨੂੰ ਸਾਢੇ ਤਿੰਨ ਸਾਲ ਹੋ ਗਏ ਸੜਕਾਂ ਤੇ ਰੁਲਦਿਆਂ ਨੂੰ। ਇਹਨਾਂ ਨੇ ਸਾਡੀ ਉਨਾਹਠ ਸੌ ਚੁਰਾਨਵੇਂ ਭਰਤੀ ਕੱਢੀ ਸੀ, ਪਹਿਲੇ ਕੈਬਨਿਟ ਦੀ ਭਰਤੀ ਹੈ, ਤੇ ਇਹਨਾਂ ਤੋਂ ਸਾਢੇ ਤਿੰਨ ਸਾਲਾਂ ਦੇ ਵਿੱਚ ਇਹੀ ਨਹੀਂ ਪੂਰੀ ਹੋਈ ਹੈਗੀ। ਸਾਨੂੰ ਸਾਢੇ ਤਿੰਨ ਸਾਲ ਹੋ ਗਏ ਅਸੀਂ ਸੜਕਾਂ ਤੇ ਰੁਲ ਰਹੇ ਹਾਂ। ਕਦੇ ਅਸੀਂ ਸੰਗਰੂਰ ਧਰਨਾ ਲਾਉਂਦੇ ਹਾਂ, ਕਦੇ ਅਸੀਂ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਧਰਨਾ ਲਾ ਰਹੇ ਲਾ ਰਹੇ ਹਾਂ, ਤੇ ਇਹਨਾਂ ਨੇ ਸਾਨੂੰ ਇੰਨਾ ਮਜਬੂਰ ਕੀਤਾ ਹੋਇਆ ਕਿ ਅੱਜ ਅਸੀਂ ਸਾਡਾ ਇੱਥੇ ਧਰਨਾ ਉਨਾਸੀ ਦਿਨਾਂ ਤੋਂ ਚੱਲ ਰਿਹਾ, ਤੇ ਅੱਜ ਅਸੀਂ ਮਜਬੂਰ ਹੋ ਕੇ ਆਪਣੇ ਖੂਨ ਨਾਲ ਚਿੱਠੀਆਂ ਲਿਖੀਆਂ ਨੇ ਕਿ ਸ਼ਾਇਦ ਸਿੱਖਿਆ ਮੰਤਰੀ ਨੂੰ, ਮੁੱਖ ਮੰਤਰੀ ਨੂੰ ਸਾਡੇ ਤੇ ਤਰਸ ਹੀ ਆ ਜੇ, ਸ਼ਰਮ ਹੀ ਆ ਜੇ ਕਿ ਜਿਹੜੇ ਅਸੀਂ ਬੇਰੁਜ਼ਗਾਰਾਂ ਦੇ ਪੇਪਰ ਸਾਡੇ ਚਾਰ ਚਾਰ ਪੇਪਰ ਲਏ ਨੇ, ਕਿ ਇਹ ਸਾਨੂੰ ਰੁਜ਼ਗਾਰ ਦੇ ਦੇ।
ਤਾਂ ਹੁਣ ਜੇ ਅਸੀਂ ਗੱਲ ਕਰੀਏ ਤਾਂ ਅੱਸੀਵਾਂ ਦਿਨ ਕੱਲ ਪੂਰਾ ਹੋ ਜਾਣਾ, ਕੱਲ ਅੱਸੀ ਦਿਨ ਹੈ, ਤਾਂ ਅਜੇ ਵੀ ਆਸ ਕੋਈ ਨਹੀਂ।
ਹਲੇ ਵੀ ਸਾਨੂੰ ਇਹਨਾਂ ਤੋਂ ਕੋਈ ਉਮੀਦ ਨਜ਼ਰ ਨਹੀਂ ਆ ਰਹੀ। ਜੇਕਰ ਸਾਡਾ ਕੋਈ ਹਿੱਲਾ ਨਹੀਂ ਕਰਦੇ ਤਾਂ ਅਸੀਂ ਤਿੱਖੇ ਤੋਂ ਤਿੱਖਾ ਜਿਹੜਾ ਐਕਸ਼ਨ ਆ ਉਹ ਕਰਾਂਗੇ। ਸਾਡੀ ਇਹ ਸਰਕਾਰ ਨੂੰ ਤਿੱਖੀ ਚੇਤਾਵਨੀ ਵੀ ਹੈਗੀ ਹੈ ਕਿ ਜੇਕਰ ਤੁਸੀਂ ਸਾਡਾ ਹੱਲ ਨਹੀਂ ਕਰਦੇ ਤਾਂ ਅਸੀਂ ਤਿੱਖੇ ਤੋਂ ਤਿੱਖਾ ਐਕਸ਼ਨ ਕਰਾਂਗੇ, ਤੇ ਜੇਕਰ ਸਾਡਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਤਾਂ ਉਹਦੇ ਜ਼ਿੰਮੇਵਾਰ ਸਿੱਧੀ ਪੰਜਾਬ ਸਰਕਾਰ, ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਸਾਹਿਬ ਜੀ ਹੋਣਗੇ।
ਹੁਣ ਇੱਕ ਸਵਾਲ ਅਸੀਂ ਕਰ ਦਈਏ ਕਿ ਜਦੋਂ ਪੰਜਾਬ ਦੇ ਮੰਤਰੀ ਨੂੰ ਮਿਲਣਾ ਤਾਂ ਚੰਡੀਗੜ੍ਹ ਜਾਣਾ, ਉਹ ਚੰਡੀਗੜ੍ਹ ਬੈਠਾ, ਡੇਰੇ ਉਸਨੇ ਚੰਡੀਗੜ੍ਹ ਲਗਾਏ ਨੇ, ਔਰ ਉਹ ਚੰਡੀਗੜ੍ਹ ਜਾਣ ਵਾਸਤੇ ਪਹਿਲੇ ਪੰਜਾਬ ਦੇ ਹੀ ਨੌਜਵਾਨਾਂ ਨੂੰ ਪੰਜਾਬ ਦੀ ਪੁਲਿਸ ਰੋਕਦੀ ਆ ਕਿ ਤੁਸੀਂ ਮੰਤਰੀ ਨੂੰ ਨਹੀਂ ਮਿਲ ਸਕਦੇ, ਤਾਂ ਫਿਰ ਅੱਗੇ ਚੰਡੀਗੜ੍ਹ ਦੇ ਬੈਰੀਕੇਡ ਜਿਹੜੇ ਆ ਉਹ ਅਲੱਗਾ ਲੱਗੇ ਆ। ਤਾਂ ਜਦੋਂ ਚੰਡੀਗੜ੍ਹ ਵਿੱਚ ਮਿਲਣ ਜਾਣਾ ਤਾਂ ਫਿਰ ਚੰਡੀਗੜ੍ਹ ਦੀ ਪੁਲਿਸ ਰੋਕ ਕੇ ਪੰਜਾਬ ਦੀ ਪੁਲਿਸ ਦਾ ਰੋਕਣਾ ਬਣਦਾ ਨਹੀਂ ਕਿ ਪੰਜਾਬ ਦੀ ਪੁਲਿਸ ਕਿਸ ਐਕਟ ਅਧੀਨ ਇਹਨਾਂ ਨੂੰ ਰੋਕਦੀ ਆ ਕਿ ਇੱਥੇ ਇਹਨਾਂ ਨੂੰ ਰੋਕਦੇ ਹੋ। ਜੇ ਮੰਤਰੀ ਨੂੰ ਸੁਪਨਾ ਆ ਗਿਆ ਕਿ ਮੇਰੇ ਸੁਪਨੇ 'ਚ ਕੋਈ ਟੀਚਰ ਆ ਰਹੇ ਆ, ਤਾਂ ਫਿਰ ਉਹ ਟੀਚਰਾਂ ਦੇ ਘਰਾਂ ਅੱਗੇ ਪੁਲਿਸ ਪਹੁੰਚ ਜਾਂਦੀ ਆ ਕਿ ਲਓ ਜੀ, ਮੈਨੂੰ ਸੁਪਨਾ ਆਇਆ ਕਿ ਇਹਨਾਂ ਚੱਲਣਾ, ਇਹਨਾਂ ਮੇਰੇ ਘਰ ਨੂੰ ਆਉਣਾ ਤੇ ਇਹਨਾਂ ਨੂੰ ਉੱਥੇ। ਇਹ ਕਿਹੜੇ ਕਾਨੂੰਨ ਤਹਿਤ ਲਿਖਿਆ ਕਿ ਤੁਸੀਂ ਮੰਗ ਰੱਖਣ ਵਾਸਤੇ ਵੀ ਤੁਹਾਨੂੰ ਪੁਲਿਸ ਜਿਹੜੀ ਆ ਉਹ ਹਰਾਸ ਕਰੇ, ਤੁਹਾਨੂੰ ਅਰੈਸਟ ਕਰੇ, ਤੁਹਾਨੂੰ ਡਾਂਗ ਫੇਰੇ, ਤੁਹਾਨੂੰ ਜਿਹੜੀ ਆ ਉਹ ਹਰਾਸਮੈਂਟ ਪੂਰੀ ਦੇਵੇ? ਤਾਂ ਇਹ ਕਾਨੂੰਨ ਕਈ ਤਰ੍ਹਾਂ ਦੇ ਆ, ਪਰ ਪਤਾ ਨਹੀਂ ਇਹਨਾਂ ਦਾ ਕਾਨੂੰਨ ਕਿਹੜਾ ਹੈ, ਇਹ ਪੰਜਾਬ ਦੀ ਸਰਕਾਰ ਦਾ, ਪੰਜਾਬ ਦੀ ਪੁਲਿਸ ਦਾ, ਔਰ ਕਿੱਥੇ ਕਿੱਥੇ ਵਰਤਿਆ ਜਾਂਦਾ। ਗੱਲ ਕਰਦੇ ਆ, ਭਰਾ ਬੈਠਾ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਭਰਾ ਜੀ, ਕਿਵੇਂ ਵੇਖਦੇ ਹੋ, ਹੁਣ ਤੁਸੀਂ ਐਜੀਟੇਸ਼ਨ ਕਰ ਰਹੇ ਹੋ, ਲਗਾਤਾਰ ਤੁਹਾਡੇ ਵੱਲੋਂ ਮੰਗਾਂ ਰੱਖੀਆਂ ਜਾ ਰਹੀਆਂ, ਐਜੀਟੇਸ਼ਨ ਤੇ ਮੰਗਾਂ ਦੇ ਵਿੱਚ ਕੀ ਫਰਕ ਹੈ?
ਸਰ, ਅਸੀਂ ਲਗਭਗ ਸਾਨੂੰ ਅੱਜ ਉਨਾਸੀ ਦਿਨ ਹੋ ਗਏ ਇੱਥੇ ਡੀਪੀਆਈ ਮੋਹਾਲੀ ਵਿਖੇ ਸਾਡਾ ਧਰਨਾ ਲੱਗਿਆ ਇਹਨੂੰ। ਸਰ, ਅਸੀਂ ਮਜਬੂਰ ਹੋ ਕੇ ਅੱਜ ਮੁੱਖ ਮੰਤਰੀ ਸਾਹਿਬ ਨੂੰ, ਤੁਸੀਂ ਦੇਖ ਸਕਦੇ ਹੋ ਆਦੇ ਇੱਥੇ ਭੈਣਾਂ ਨੇ ਲਹੂ ਕੱਢਿਆ ਦਾ, ਔਰ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਭੇਜੀ ਹੈ ਤਾਂ ਕਿ ਸ਼ਾਇਦ ਉਹ ਜਿਵੇਂ ਜੋਕਾਂ ਕਹਿੰਦੇ ਖੂਨ ਪੀਣੀਆਂ ਜੋਕਾਂ ਹਨਾ ਬਣ ਚੁੱਕੇ ਆ, ਵੀ ਸ਼ਾਇਦ ਉਹਨਾਂ ਨੂੰ ਮਤਲਬ ਖੂਨ ਪੀ ਕੇ ਸਾਡਾ ਤੇ ਉਹਨਾਂ ਨੂੰ ਸਾਡੇ ਤੇ ਕੋਈ ਤਰਸ ਆ ਜਾਏ ਔਰ ਸਾਡੇ ਹੱਕ ਸਾਨੂੰ ਦਿੱਤੇ ਜਾਣ। ਅਸੀਂ ਸਰ ਚਾਰ ਪੇਪਰ ਕਲੀਅਰ ਕਰਕੇ ਆਪਦੇ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਕਰਾ ਕੇ ਆਪਦੇ ਹੱਕ ਲੈਣ ਲਈ ਇੱਥੇ ਬੈਠੇ ਆ। ਲਗਭਗ ਸਾਨੂੰ ਸਾਢੇ ਤਿੰਨ ਸਾਲ ਹੋ ਗਏ ਸਰ, ਕੈਬਨਿਟ ਦੀ ਪਹਿਲੀ ਭਰਤੀ ਹੈ ਆਮ ਆਦਮੀ ਪਾਰਟੀ ਦੀ, ਜੋ ਇਹਨਾਂ ਕੋਲੋਂ ਅਜੇ ਤੱਕ ਪੂਰੀ ਨਹੀਂ ਹੋਈ। ਇਹਨਾਂ ਨੇ ਜੋ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ।
ਤੁਸੀਂ ਮੰਗ ਕਰਨ ਬੈਠੇ ਹੋ ਜਾਂ ਵਿਰੋਧ ਕਰ ਰਹੇ ਹੋ ਕੋਈ?
ਸਰ, ਅਸੀਂ ਤਾਂ ਆਪਣੀਆਂ ਮੰਗਾਂ ਲੈ ਕੇ ਆਏ ਸੀ, ਪਰ ਉਹ ਹੁਣ ਇਹਨਾਂ ਨੂੰ ਲੱਗਦਾ ਕਿ ਅਸੀਂ ਵਿਰੋਧ ਕਰ ਰਹੇ ਹਾਂ। ਜਦੋਂ ਇਹ ਆਪਣੇ ਵਾਅਦਿਆਂ ਦੇ ਖਰੇ ਨਹੀਂ ਉਤਰ ਰਹੇ ਤਾਂ ਲੋਕਾਂ ਨੂੰ ਐ ਲੱਗਦਾ ਕਿ ਵਿਰੋਧ ਵਿਰੋਧ ਨਹੀਂ ਹੁੰਦਾ। ਸਰ, ਅਸੀਂ ਆਪਦੀਆਂ ਮੰਗਾਂ ਲੈ ਕੇ ਆਏ ਹਾਂ, ਸਾਡੀਆਂ ਮੰਗਾਂ ਸਾਨੂੰ ਪੂਰੀਆਂ ਕੀਤੀਆਂ ਜਾਣ ਤਾਂ ਕਿ ਅਸੀਂ ਆਪਦੀ ਜੁਆਇਨਿੰਗ ਕਰਕੇ ਆਪਣੇ ਸਕੂਲਾਂ ਵਿੱਚ ਸਿੱਖਿਆ ਕ੍ਰਾਂਤੀ ਜੋ ਕਿ ਇਹਨਾਂ ਦੀ ਕਾਗਜ਼ਾਂ ਵਿੱਚ ਹੀ ਹੈ, ਉਹ ਅਸੀਂ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਾ ਸਕੀਏ। ਤੇ ਜੋ ਹੈ ਨਾ ਬੱਚੇ ਸਾਨੂੰ ਆਸ ਉਮੀਦ ਕਰਦੇ ਆ, ਬੱਚੇ ਉਡੀਕਦੇ ਆ ਸਾਨੂੰ ਸਕੂਲਾਂ ਵਿੱਚ। ਅਸੀਂ ਇਹੀ ਕਹਿੰਦੇ ਆ ਕਿ ਜਲਦ ਤੋਂ ਜਲਦ ਸਾਨੂੰ ਸਕੂਲਾਂ ਵਿੱਚ ਜੁਆਇਨ ਕਰਾਇਆ ਜਾਵੇ।
ਔਰ ਫਿਰ ਗੱਲਬਾਤ ਕਰਦੇ ਆ, ਹੋਰ ਵੀ ਸਾਡੇ ਨਾਲ ਉਹ ਅਧਿਆਪਕ ਭਾਈਚਾਰਾ ਹੈ ਜੋ ਕਾਗਜ਼ੀ ਤਾਂ ਅਧਿਆਪਕ ਨੇ ਲੇਕਿਨ ਜੁਆਇਨਿੰਗਾਂ ਅਜੇ ਤੱਕ ਨਹੀਂ ਮਿਲੀਆਂ। ਤਾਂ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਭਰਾ ਜੀ, ਕਿਵੇਂ ਵੇਖਦੇ ਹੋ ਮੰਗਾਂ ਦੇ ਉੱਤੇ ਵੀ ਤੁਹਾਨੂੰ ਡਾਂਗ ਫੇਰਨੀ, ਤੁਹਾਨੂੰ ਹਰਾਸ ਕਰਨਾ, ਪੁਲਿਸ ਦਾ ਵਾਰ-ਵਾਰ ਤੁਹਾਡੇ ਉੱਤੇ ਰੇਡਾਂ ਕਰਨੀਆਂ, ਫੜਨਾ ਤੁਹਾਨੂੰ, ਇਹ ਕਿਵੇਂ ਜਾਂ ਸਹੀ?
ਸਰ, ਜੇ ਅਸੀਂ ਦੇਖੀਏ ਤਾਂ ਜਿਹੜੀ ਪਹਿਲੀ ਲਿਸਟ ਹੈਗੀ ਉਹ ਅਪ੍ਰੈਲ ਦੇ ਵਿੱਚ ਇੱਕ ਅਪ੍ਰੈਲ ਨੂੰ ਜੁਆਇਨ ਕਰ ਜਾਂਦੀ ਆ, ਤੇ ਉਸ ਤੋਂ ਬਾਅਦ ਵੀ ਅਸੀਂ ਇਹ ਜਿਹੜੇ ਧਰਨੇ ਮੁਜ਼ਾਹਰੇ ਕਰਦੇ ਆ ਰਹੇ ਹਾਂਗੇ, ਤੇ ਸਾਨੂੰ ਸੰਗਰੂਰ ਦੇ ਵਿੱਚ ਹੈ ਜਿਹੜਾ ਉਨੱਤੀ ਜੂਨ ਨੂੰ ਜਿਹੜਾ ਹੈਗਾ ਅਰੈਸਟ ਕੀਤਾ ਗਿਆ, ਤੇ ਸਾਨੂੰ ਇੱਕ ਇੱਕ ਤੇ ਸਾਡੇ ਪੰਜ ਸਾਥੀਆਂ ਨੂੰ ਪੰਜ ਦਿਨ ਆ ਜਿਹੜਾ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀਗਾ।
ਉਹਦਾ ਅਪਰਾਧ ਕੀ ਲਿਖਿਆ ਗਿਆ?
ਅਪਰਾਧ ਵੀ ਜੀ ਇਹ ਜਾਣ ਬੁੱਝ ਕੇ ਜਿਹੜੇ ਇਹ ਐਵੇਂ ਕਰਦੇ ਨੇ ਵੀ ਇਹਨਾਂ ਦੀ ਇੱਕ ਲਿਸਟ ਜਾਰੀ ਕਰ ਦਿੱਤੀ ਹੈ, ਦੂਜੀ ਅਸੀਂ ਕਰ ਦਾਂਗੇ। ਅੱਜ ਘੱਟੋ ਘੱਟ ਨੌ ਮਹੀਨੇ ਹੋ ਚੁੱਕੇ ਨੇਗੇ ਫਸਟ ਲਿਸਟ ਜੁਆਇਨ ਕੀਤੇ ਨੂੰ, ਪਰ ਸਾਡੀ ਅਜੇ ਸੈਕਿੰਡ ਲਿਸਟ ਹੈ ਜਿਹੜੀ ਉਹਦਾ ਕੋਈ ਅਤਾ ਪਤਾ ਨਹੀਂ ਹੈਗਾ। ਅੱਜ ਕੱਲ੍ਹ ਨੂੰ ਅੱਸੀਵਾਂ ਦਿਨ ਹੋ ਜਾਣਾ ਪੂਰਾ, ਫਿਰ ਵੀ ਸਾਨੂੰ ਕੋਈ ਉਮੀਦ ਨਹੀਂ ਹੈਗੀ ਵੀ ਕੋਈ ਇਹ ਲੈਟਰ ਹੈ ਜਿਹੜਾ ਜਾਰੀ ਕਰ ਦੇਣਗੇ, ਜਦੋਂ ਕਿ ਕੋਰਟ ਦੇ ਆਰਡਰ ਵੀ ਆ ਚੁੱਕੇ ਨੇ ਵੀ ਇਹਨਾਂ ਦੀ ਭਰਤੀ ਹੈ ਜਿਹੜੀ ਜਲਦ ਤੋਂ ਜਲਦ ਪੂਰੀ ਕੀਤੀ ਜਾਵੇ। ਪਰ ਇੱਥੇ ਦਾ ਪ੍ਰਸ਼ਾਸਨ, ਸਰਕਾਰ ਅਤੇ ਸਿੱਖਿਆ ਸਕੱਤਰ ਮੈਡਮ ਨੇ ਉਹ ਬਿਲਕੁਲ ਵੀ ਸਾਡੇ ਵੱਲ ਧਿਆਨ ਨਹੀਂ ਦੇ ਰਹੇ ਅਤੇ ਇਸ ਕਰਕੇ ਅਸੀਂ ਇੱਥੇ ਰੋਡਾਂ 'ਤੇ ਅੱਸੀ ਦਿਨਾਂ ਤੋਂ ਸੌ ਰਹੇ ਹਾਂ। ਇੰਨੀ ਠੰਡ ਹੋ ਰਹੀ ਹੈਗੀ ਰਾਤ ਨੂੰ ਅਤੇ ਕਈ ਸਾਥੀ ਰੋਜ਼ ਦੀ ਤਰ੍ਹਾਂ ਬਿਮਾਰ ਹੋ ਜਾਂਦੇ ਨੇਗੇ। ਅਸੀਂ ਇੱਥੇ ਗੋਲੀਆਂ ਦਾ ਸਹਾਰਾ, ਦਵਾਈਆਂ ਦਾ ਸਹਾਰਾ ਲੈ ਕੇ ਜਿਹੜੇ ਇਸ ਧਰਨੇ ਨੂੰ ਚਲਾ ਰਹੇ ਹਾਂਗੇ।
ਤੇ ਹੁਣ ਇਹ ਖੂਨ ਦੀਆਂ ਚਿੱਠੀਆਂ ਜਿਹੜੀਆਂ, ਇਹਦੇ ਬਾਰੇ ਕੀ ਕਹੋਗੇ ਕਿ ਕਿੰਨੀ ਮਜਬੂਰੀ ਹੋ ਗਈ ਹੈ, ਐਂਡ ਕਿੱਥੇ ਆ ਗਿਆ?
ਸਰ, ਅਸੀਂ ਘਰਾਂ ਤੋਂ ਨਿਕਲਿਆਂ ਨੂੰ ਅੱਸੀ ਦਿਨ ਹੋ ਚੁੱਕੇ ਨੇਗੇ ਅਤੇ ਅਸੀਂ ਇੰਨੇ ਮਜਬੂਰ ਹੋ ਚੁੱਕੇ ਹਾਂ, ਜੇਕਰ ਅਸੀਂ ਪਿੰਡ ਜਾਂਦੇ ਹਾਂ ਤਾਂ ਲੋਕ ਸਾਨੂੰ ਕਹਿੰਦੇ ਨੇ ਵੀ ਤੁਸੀਂ ਮਾਸਟਰ ਕਦੋਂ ਲੱਗੋਗੇ। ਸਾਨੂੰ ਢਾਈ ਤੋਂ ਤਿੰਨ ਸਾਲ ਹੋ ਚੁੱਕੇ ਨੇਗੇ ਡਾਕੂਮੈਂਟ ਵੈਰੀਫਿਕੇਸ਼ਨ ਕਰਵਾਏ ਨੂੰ ਅਤੇ ਅੱਜ ਅਸੀਂ ਅੱਕ ਕੇ ਜਿਹੜੇ ਨੇ ਆਪਣਾ ਖੂਨ ਕੱਢ ਕੇ ਇਹ ਚਿੱਠੀਆਂ ਲਿਖੀਆਂ ਨੇ, ਸ਼ਾਇਦ ਉਹਨਾਂ ਨੂੰ ਇਹ ਸਮਝ ਆ ਸਕੇ ਵੀ ਹੁਣ ਸਾਨੂੰ ਇਹਨਾਂ ਦਾ ਕੰਮ ਕਰਨਾ ਪੈਣਾ। ਇਸ ਕਰਕੇ ਅਸੀਂ ਨੇ ਆਪਣਾ ਖੂਨ ਕੱਢ ਕੇ ਅੱਜ ਚਿੱਠੀਆਂ ਲਿਖੀਆਂ ਨੇ ਅਤੇ ਇਹ ਸਿੱਖਿਆ ਸਕੱਤਰ ਮੈਡਮ, ਸਿੱਖਿਆ ਮੰਤਰੀ ਅਤੇ ਮੁੱਖ ਮੰਤਰੀ ਸਾਹਿਬ ਨੂੰ ਜਿਹੜੇ ਇਹ ਚਿੱਠੀਆਂ ਭੇਜਾਂਗੇ।
ਤੇ ਜੇ ਮਹਿਕਮੇ ਨੂੰ ਜਾਂ ਸਰਕਾਰਾਂ ਨੂੰ ਅੱਜ ਵੀ ਸ਼ਰਮ ਨਹੀਂ ਆਉਂਦੀ ਤਾਂ ਫਿਰ ਇਸ ਤੋਂ ਉੱਤੇ ਕੀ ਐਕਸ਼ਨ ਹੋਣਗੇ?
ਸਰ, ਇਸ ਤੋਂ ਉੱਪਰ ਜਾਂ ਤਾਂ ਫਿਰ ਸਾਨੂੰ ਟੈਂਕੀ ਮੱਲਣੀ ਪਵੇਗੀ ਜਾਂ ਫਿਰ ਨੇ ਜਿਹੜੇ ਨੈਸ਼ਨਲ ਹਾਈਵੇ ਨੇ ਅਸੀਂ ਉਹ ਜਾਮ ਕਰਾਂਗੇ। ਸੋ ਅਸੀਂ ਅੱਜ ਬੇਨਤੀ ਕਰ ਰਹੇ ਹਾਂ ਸਰਕਾਰ ਨੂੰ, ਸਿੱਖਿਆ ਸਕੱਤਰ ਮੈਡਮ ਨੂੰ ਕਿ ਸਾਨੂੰ ਹੁਣ ਬਹੁਤ ਟਾਈਮ ਹੋ ਗਿਆ ਬੈਠਿਆਂ ਨੂੰ, ਸਾਡਾ ਹੱਲ ਕੀਤਾ ਜਾਵੇ। ਅਤੇ ਫਸਟ ਲਿਸਟ ਜੁਆਇਨ ਕਰੀ ਨੂੰ ਵੀ ਤਕਰੀਬਨ ਦਸ ਮਹੀਨੇ ਹੋ ਚੁੱਕੇ ਨੇਗੇ ਅਤੇ ਹੁਣ ਜਿਹੜੀ ਸਾਡੀ ਰਹਿੰਦੀ ਲਿਸਟ ਹੈਗੀ ਚੌਂਤੀ ਸੌ ਚੁਰਾਨਵੇਂ ਦੀ, ਉਹ ਲਿਸਟ ਹੈ ਜਿਹੜੀ ਜਾਰੀ ਕਰਕੇ ਅਤੇ ਸਾਨੂੰ ਵੀ ਜਲਦੀ ਸਕੂਲਾਂ 'ਚ ਭੇਜਿਆ ਜਾ ਸਕੇ, ਤਾਂ ਜੋ ਅਸੀਂ ਵੀ ਬੱਚਿਆਂ ਨੂੰ ਮਿਲ ਸਕੀਏ ਅਤੇ ਉਹਨਾਂ ਨੂੰ ਪੜ੍ਹਾ ਸਕੀਏ। ਅਤੇ ਅਸੀਂ ਜਿਸ ਜਿਸ ਮੈਟਰ ਲਈ ਅਸੀਂ ਇਹ ਕੋਰਸ ਕੀਤਾ ਸੀਗਾ ਵੀ ਹਾਂ ਅਸੀਂ ਵੀ ਪੜ੍ਹ ਕੇ ਜਲਦੀ ਨੌਕਰੀ ਲੈ ਲਵਾਂਗੇ, ਅਸੀਂ ਆਪਣੇ ਮਾਂ ਬਾਪ ਦਾ ਸੁਪਨਾ ਪੂਰਾ ਕਰ ਸਕੀਏ, ਤਾਂ ਜੋ ਅਸੀਂ ਬੁਢਾਪੇ 'ਚ ਉਹਨਾਂ ਦਾ ਸਹਾਰਾ ਬਣ ਸਕੀਏ।
ਔਰ ਸਹਾਰਿਆਂ ਦੀ ਗੱਲ ਕਰੀਏ ਤਾਂ ਅੱਜ ਬੇਸਹਾਰਾ ਬਣ ਗਏ ਆ ਔਰ ਘਰਾਂ ਦੇ ਵਿੱਚ ਪਰਿਵਾਰ ਇੰਤਜ਼ਾਰ ਕਰ ਰਹੇ ਆ ਔਰ ਭੈਣਾਂ ਇੱਥੇ ਬਲੱਡ ਨਾਲ ਚਿੱਠੀਆਂ ਲਿਖ ਲਿਖ ਭੇਜ ਰਹੀਆਂ। ਕਾਨੂੰਨ ਦੀ ਪਹਿਲੀ ਧਾਰਾ ਦੇ ਵਿੱਚ ਇਹ ਕੀ ਆਵੇਗਾ ਇਸ ਦਾ ਕਿ ਇਹ ਖੂਨ ਦਾ ਜ਼ਿੰਮੇਵਾਰ ਕੌਣ ਹੋਵੇਗਾ, ਇਸ ਖੂਨ ਦਾ ਜ਼ਿੰਮੇਵਾਰ ਕੌਣ ਹੋਵੇਗਾ ਕਿ ਇੰਨੀ ਮਜਬੂਰੀ ਤਾਂ ਇੰਨੀਆਂ ਲਾਹਨਤਾਂ। ਤਾਂ ਇਹਦੇ ਬਾਰੇ ਫਿਰ ਗੱਲਬਾਤ ਇੱਕ ਭਰਾ ਨਾਲ ਕਰਦੇ ਆ ਕਿ ਭਰਾ ਜੀ, ਹੁਣ ਅਸੀਂ ਗੱਲ ਅੱਗੇ ਜ਼ਿਕਰ ਕਰੀਏ ਕਿ ਜੇ ਤੁਹਾਡਾ ਅੱਜ ਇੱਥੇ ਕੋਈ ਵੀ ਨਿਬੇੜਾ ਨਹੀਂ ਹੁੰਦਾ, ਅੱਜ ਵੀ ਸੁਣਵਾਈ ਨਹੀਂ ਹੁੰਦੀ, ਤਾਂ ਤੁਸੀਂ ਫਿਰ ਇੱਕ ਵਿਸ਼ਵਾਸ ਤੇ ਹੀ ਚੱਲੋਗੇ ਜਾਂ ਅਗਲਾ ਕਦਮ ਤੁਹਾਡਾ, ਅਗਲੀ ਰਣਨੀਤੀ ਕੋਈ ਸਮਾਂ ਕੀ ਕਹਿੰਦਾ?
ਸਰ, ਸਬਰ ਦਾ ਕੋਈ ਸਮਾਂ ਹੁੰਦਾ, ਜਿੱਦਾਂ ਕਿ ਹੁਣ ਅੱਜ ਇਹਨਾਂ ਨੇ ਸਾਡਾ ਖੂਨ ਤਾਂ ਕਢਾ ਲਿਆ, ਸਾਨੂੰ ਐਂ ਲੱਗਦਾ ਕਿ ਇਹ ਸਾਡੇ ਸਿਰ ਮੰਗਦੀਆਂ ਸਰਕਾਰਾਂ। ਬਾਕੀ ਸਰਕਾਰਾਂ ਵੇਖਿਆ ਸੀ ਟੈਂਕੀ ਟਾਵਰ ਮਲਦੇ ਸੀ, ਕੰਮ ਕਰ ਦਿੰਦੇ ਸੀ। ਸਾਨੂੰ ਐਂ ਲੱਗਦਾ ਕਿ ਇਹ ਵੀ ਇਹੀ ਚਾਹੁੰਦੇ ਆ ਕਿ ਟੈਂਕੀ ਟਾਵਰਾਂ ਤੇ ਚੜੋ ਔਰ ਛਾਲਾਂ ਮਾਰੋ ਅੱਗ ਲਾ ਕੇ, ਤਾਂ ਅਸੀਂ ਫਿਰ ਕੰਮ ਕਰਾਂਗੇ। ਇਹ ਕਿਸੇ ਦੇ ਧੀ ਜਾਂ ਪੁੱਤ ਦੀ ਜਾਨ ਲੈਣਾ ਆਸਾਨ ਸਮਝਦੇ ਆ। ਇਹ ਸਾਰੇ ਪੰਜਾਬ ਤੋਂ ਨਹੀਂ, ਇਹ ਦਿੱਲੀ ਤੋਂ ਚੱਲਦੀ ਸਰਕਾਰ। ਤੁਸੀਂ ਕੱਲ ਵੇਖ ਹੀ ਚੁੱਕੇ ਹੋ ਕਿ ਆਪਣੀ ਯੂਨੀਵਰਸਿਟੀ ਵਿੱਚ ਵੀ ਜੋ ਕੁਝ ਹੋਇਆ, ਤੇ ਉੱਥੇ ਚੰਡੀਗੜ੍ਹ ਪੁਲਿਸ ਦਾ ਕੰਮ ਸੀ ਉੱਥੇ ਰੋਕਣਾ, ਚੰਡੀਗੜ੍ਹ ਪੁਲਿਸ ਪੰਜਾਬ ਵਿੱਚ ਲੱਗੀ ਹੋਈ ਸੀ, ਤੁਸੀਂ ਇਹ ਦੇਖਿਆ ਨਾ। ਸਰ, ਇਹ ਤਾਨਾਸ਼ਾਹੀ ਰਵੱਈਆ ਹਿਟਲਰ ਵਾਲਾ ਭਗਵੰਤ ਮਾਨ ਸਾਹਿਬ ਅਜਮਾ ਰਹੇ ਆ ਪੰਜਾਬ ਦੀ ਜਨਤਾ ਤੇ। ਇਹ ਭੁੱਲ ਚੁੱਕੇ ਆ ਕਿ ਪੰਜਾਬੀ ਅਣਖੀ ਹੁੰਦੇ ਆ, ਆਦੇ ਹੱਕ ਲੈਣਾ ਜਾਣਦੇ ਆ। ਜਿੰਨਾ ਸਮਾਂ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਅਸੀਂ ਆਪਦੇ ਰੁਜ਼ਗਾਰ ਲਈ ਡਟੇ ਹੋਏ ਆ, ਚਾਹੇ ਉਹ ਸਾਡੀ ਜਾਨ ਜਾਵੇ, ਚਾਹੇ ਜਿੱਦਾਂ ਮਰਜ਼ੀ, ਅਸੀਂ ਆਪਦਾ ਤਿੱਖੇ ਤੋਂ ਤਿੱਖਾ ਐਕਸ਼ਨ ਕਰਾਂਗੇ। ਇਹ ਚੇਤਾਵਨੀ ਵੀ ਹੈ, ਔਰ ਜੇ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੁੰਦਾ ਸਾਡਾ ਜਾਨੀ ਮਾਲੀ, ਔਰ ਇਹ ਪੰਜਾਬ ਸਰਕਾਰ ਦੇ ਬਾਨਵੇਂ ਐਮਐਲਏ ਔਰ ਮੁੱਖ ਮੰਤਰੀ ਸਾਹਿਬ ਔਰ ਮੋਹਾਲੀ ਦਾ ਪ੍ਰਸ਼ਾਸਨ ਹੋਵੇਗਾ ਜੀ ਸਾਰਾ।
ਔਰ ਫਿਰ ਗੱਲ ਦੱਸ ਦਈਏ ਤੁਹਾਨੂੰ ਕਿ ਆਹ ਖੂਨ ਨਾਲ ਲਿਖੀਆਂ ਚਿੱਠੀਆਂ ਔਰ ਡੱਬੀਆਂ ਵਿੱਚ ਐਕਸਟਰਾ ਪਾ ਕੇ ਰੱਖਿਆ ਖੂਨ, ਇਹ ਤੁਹਾਨੂੰ ਦੱਸ ਦਈਏ ਕਿ ਇਹ ਅੱਜ ਕੀ ਕਹਿੰਦਾ। ਇਸ ਬਾਰੇ ਤੁਸੀਂ ਕੀ ਕਹਿੰਦੇ ਹੋ? ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ। ਔਰ ਗੱਲ ਭਰਾ ਨਾਲ ਕਰਦੇ ਆ ਕਿ ਭਰਾ ਕੀ ਕਹਿਣਾ ਚਾਹੁੰਦਾ, ਕੋਈ ਵਿਚਾਰ ਭਰਾ ਜੀ ਰੱਖਣਾ ਚਾਹੁੰਦੇ ਹੋ, ਕੋਈ ਇਹਨਾਂ ਨੂੰ ਹੌਸਲਾ ਦੇਣਾ ਚਾਹੁੰਦੇ ਹੋ, ਤੁਹਾਨੂੰ ਆਗੂ ਬਣਾ ਕੇ ਅੱਗੇ ਬਿਠਾਇਆ, ਕੀ ਹੌਸਲਾ ਦਿਓਗੇ?
ਸਤਿ ਸ਼੍ਰੀ ਅਕਾਲ ਸਰ। ਸਰ ਗੱਲ ਇਦਾਂ ਹੀ, ਸਾਡਾ ਕੈਡਰ ਆ ਜੋ ਈਟੀਟੀ ਉਨਾਹਠ ਸੌ ਚੁਰਾਨਵੇਂ ਦਾ, ਇਹਨਾਂ 'ਚ ਤਾਂ ਜਨੂਨ ਆ, ਇਹਨਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਤੇ ਇੱਥੇ ਧਰਨੇ ਤੇ ਆਏ ਨੇ। ਸਭ ਤੋਂ ਧੰਨਵਾਦ ਸਾਡੀਆਂ ਭੈਣਾਂ ਦਾ, ਦੇਖੋ ਜਿਨ੍ਹਾਂ ਨੇ ਆਪਣੇ ਖੂਨ ਦੀ ਵੀ ਕੁਰਬਾਨੀ ਦਿੱਤੀ। ਹੁਣ ਇਹ ਤੋਂ ਵੱਧ ਕੀ ਇਹ ਸਿਰ ਦੇ ਦੇਣਾ? ਤੇ ਸਾਡੇ ਸਾਥੀ ਨੇ ਮਨਦੀਪ ਕੁਮਾਰ, ਰਾਜਕੁਮਾਰ, ਉਹ ਟੈਂਕੀ ਤੇ ਵੀ ਚੜੇ ਡੇਢ ਸੌ ਦਿਨ, ਉਹਨਾਂ ਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ, ਸੰਗਰੂਰ ਚੜੇ ਉਹ। ਤੇ ਸਾਡੇ ਹੋਰ ਸਾਥੀ ਨੇ ਇੱਥੇ ਬੈਠ ਕੇ ਵੀ ਬਿਮਾਰ ਹੋ ਕੇ, ਸਾਡੀਆਂ ਭੈਣਾਂ ਨੇ ਤਾਂ ਇਹਨਾਂ ਦੀਆਂ ਗੁੱਤਾਂ ਤੱਕ ਪੱਟੀਆਂ ਜਾਂਦੀਆਂ ਨੇ ਜਾਂ ਧਰਨੇ ਤੇ ਜਾਂਦੇ ਆ, ਇਹਨਾਂ ਸਾਡੇ ਤੇ ਝੂਠੇ ਪਰਚੇ ਪਾਏ ਜਾਂਦੇ ਨੇ ਜਦੋਂ ਧਰਨਾ ਲਾਉਂਦੇ ਆ। ਇਹਨਾਂ ਪੰਜਾਬ ਸਰਕਾਰ ਜਦ ਆਈ ਸੀ, ਆਪਣੇ ਸੀਐਮ ਭਗਵੰਤ ਮਾਨ, ਉਹਨਾਂ ਨੇ ਕਿਹਾ ਸੀ ਕਿ ਮੇਰੀ ਸਰਕਾਰ ਦੇ ਵਿੱਚ ਕੋਈ ਧਰਨਾ ਨਹੀਂ ਲੱਗੂਗਾ। ਉਹਨਾਂ ਨੇ ਪਰ ਅਸਲ 'ਚ ਇਹ ਨਹੀਂ ਦੱਸਿਆ ਵੀ ਮੈਂ ਨਹੀਂ ਲਾਉਣ ਦਿੰਦਾ ਕਿਸੇ ਨੂੰ ਧਰਨਾ। ਤੇ ਉਹਨਾਂ ਅਸੀਂ ਧਰਨਾ ਲਾਉਂਦੇ ਆ ਤੇ ਸਾਡੇ ਨਾਲ ਪ੍ਰਸ਼ਾਸਨ ਦਾ ਰਵੱਈਆ ਵੀ ਕਈ ਵਾਰੀ ਗਲਤ ਹੁੰਦਾ, ਤੇ ਸਾਨੂੰ ਵੀ ਕਈ ਚਲੋ ਕਈ ਗੱਲਾਂ ਕੰਪਰੋਮਾਈਜ਼ ਕਰਕੇ ਸਾਨੂੰ ਚੱਲਣਾ ਚੱਲਣਾ ਪੈਂਦੀਆਂ ਨੇ। ਤਾਂ ਕਰਕੇ ਸਾਡੇ ਸਾਥੀ ਨਾ ਸਾਡੇ ਧਰਨੇ ਦੀ ਕਦਰ ਪਾਈ ਇਹਨਾਂ ਨੇ, ਨਾ ਸਾਡੇ ਖੂਨ ਦੀ ਕਦਰ ਪਾਈ। ਬਾਕੀ ਅੱਗੇ ਸਰਕਾਰ ਨੂੰ ਚੇਤਾਵਨੀ ਆ, ਜੇ ਸਾਡੀ ਹਲੇ ਵੀ ਨਾ ਸਾਡੀ ਜੋ ਮੰਗਾਂ ਨੇ ਸਾਡੀਆਂ ਨਾ ਪੂਰੀਆਂ ਕੀਤੀਆਂ ਗਈਆਂ, ਅਸੀਂ ਆਪਣੇ ਸਾਡੇ ਕੋਲ ਖੋਣ ਨੂੰ ਕੁਝ ਨਹੀਂ ਹੈਗਾ, ਪਾਉਣ ਨੂੰ ਸਾਡੇ ਕੋਲ ਨੌਕਰੀ ਆ, ਖੋਏ ਤਾਂ ਅਸੀਂ ਸਭ ਕੁਝ ਬੈਠੇ ਆ, ਬੇਰੁਜ਼ਗਾਰ ਆ। ਇਹਨਾਂ ਨੇ ਮੁੱਦਾ ਚਲਾਇਆ ਇੱਕ ਬੇਰੁਜ਼ਗਾਰੀ ਦਾ, ਇੱਕ ਨਸ਼ਾ ਮੁਕਤੀ ਦਾ, ਇੱਕ ਸਿੱਖਿਆ ਕ੍ਰਾਂਤੀ ਦਾ। ਸਿੱਖਿਆ ਕ੍ਰਾਂਤੀ ਕਿੱਥੇ? ਸੜਕਾਂ ਤੇ ਤਾਂ ਰੁਲਦੀ ਆ। ਤੇ ਦੂਰ ਫਿਰ ਇਹ ਕਹਿੰਦੇ ਨੇ ਬੇਟੀ ਪੜਾਓ ਬੇਟੀ ਬਚਾਓ, ਬੇਟੀਆਂ ਤਾਂ ਸਾਰੀਆਂ ਇੱਥੇ ਬੈਠੀਆਂ ਨੇ। ਇਹਨਾਂ ਨੇ ਮਹੱਲਾ ਕਲੀਨਿਕ ਫਲਾਣਾ ਇਸ ਜੋ ਸੋਸ਼ਲ ਮੀਡੀਆ ਤੇ ਇਹਨਾਂ ਨੇ ਅਫਵਾਹਾਂ ਫੈਲਾਈਆਂ ਨੇ, ਉਹ ਸਾਰੀਆਂ ਗਲਤ ਨੇ। ਬਹੁਤ ਘੱਟ ਰਿਪੋਰਟਰ ਨੇ ਜੋ ਆਪਣੇ ਸੱਚ ਦੱਸਦੇ ਨੇ। ਤੁਸੀਂ ਦੇਖ ਸਕਦੇ ਹੋ ਸਾਰੀਆਂ ਤਕਰੀਬਨ ਜਿੰਨੀਆਂ ਆਪਣੇ ਪੰਜਾਬ ਸਾਰਾ ਧਰਨਿਆਂ ਤੇ ਬੈਠਾ ਤੇ ਇਹ ਆਪਣੀਆਂ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਨੇ। ਸਾਡੇ ਸਾਥੀ ਤਾਂ ਅਸੀਂ ਅੱਜ ਵੀ ਕਹਿੰਦੇ ਆ ਨਾ ਅਸੀਂ ਮਰਨੋਂ ਡਰੀਏ, ਚਾਹੇ ਸਾਨੂੰ ਨਹਿਰਾਂ 'ਚ ਛਾਲਾਂ ਮਾਰਨੀਆਂ ਪੈਣ। ਸਾਡਾ ਸਾਥੀ ਇੱਕ ਧੂਰੀ ਨਹਿਰ 'ਚ ਵੀ ਛਾਲ ਮਾਰ ਰਿਹਾ ਸੀ ਤੇ ਮਾਰ ਵੀ ਦਿੱਤੀ ਸੀ, ਉਹਦੇ ਤੇ ਵੀ ਪਰਚਾ ਪਾਇਆ। ਤੇ ਸਾਡੀ ਸਾਡੇ ਸਾਥੀ ਤੇ ਮਨਦੀਪ ਰਾਜਕੁਮਾਰ ਸੀ, ਇਹਨਾਂ ਦੇ ਡੇਢ ਸੌ ਦਿਨ ਇਹਨਾਂ ਨੇ ਲਾਤਾ, ਇਹਨਾਂ ਨੂੰ ਨਹੀਂ ਕਿਸੇ ਨੇ ਪੁੱਛਿਆ। ਤੇ ਅਸੀਂ ਅੱਜ ਵੀ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਜੇ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤੇ ਅਸੀਂ ਆਪਣੀ ਜਾਨ ਦੀ ਜਾਨ ਦੀ ਬਾਜੀ ਵੀ ਲਾ ਦਾਂਗੇ, ਪਰ ਉਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ, ਸਾਡੇ ਐਜੂਕੇਸ਼ਨ ਮਿਨਿਸਟਰ ਹੋਣਗੇ, ਸਾਡੇ ਸੀਐਮ ਸਾਹਿਬ ਹੋਣਗੇ। ਇਹ ਨਾ ਹੋਵੇ ਕੱਲ੍ਹ ਨੂੰ ਜਿਵੇਂ ਪ੍ਰੋਫੈਸਰ ਮੈਡਮ ਸੀ, ਇਹਨਾਂ ਨੇ ਸੁਸਾਈਡ ਕਰ ਲਿਆ ਸੀ, ਉਹਨਾਂ ਦੇ ਪਰਸਨਲੀ ਉਹਨਾਂ ਤੇ ਪਰਚੇ ਪਾਤੇ। ਤੇ ਇਹ ਸਾਡੇ ਕਿਸੇ ਨੂੰ ਕੋਈ ਸਾਨੂੰ ਘਰੋਂ ਇਹ ਨਹੀਂ ਹੈਗਾ, ਸਾਡੇ ਘਰੋਂ ਸਿਰਫ ਇਹ ਆ ਵੀ ਸਾਡੇ ਕੋਲ ਰੁਜ਼ਗਾਰ ਨਹੀਂ ਹੈਗਾ। ਅਸੀਂ ਮੈਂਟਲੀ ਹਰਾਸਮੈਂਟ ਸਿਰਫ ਇਹ ਸਰਕਾਰ ਨੇ ਕਰਿਆ ਤੇ ਸਾਡੇ ਜੋ ਬਣਦੀ ਸਕਰੂਟਨੀ ਆ ਜਿੰਨੀ ਬਣਦੀ ਆ, ਇਹਨਾਂ ਨੇ ਤਕਰੀਬਨ ਸਾਰੇ ਐਸਸੀ ਬੀਸੀ ਸਾਰਿਆਂ ਨਾਲ ਧੱਕਾ ਕਰਿਆ ਗਿਆ। ਸਾਡੀ ਪਹਿਲਾਂ ਤਾਂ ਸਕਰੂਟਨੀ ਨਹੀਂ ਪੂਰੀ ਹੋਈ ਤੇ ਸਕਰੂਟਨੀ ਪੂਰੀ ਕਰਾਈ ਜਾਵੇ, ਸਾਡੀਆਂ ਲਿਸਟਾਂ ਨੇ ਜੋ ਸਾਡੇ ਸਾਰਾ ਕੰਮ ਕੀਤਾ ਜਾਵੇ, ਕਿਉਂਕਿ ਕੋਰਟ ਦੇ ਆਰਡਰ ਨੇ। ਅਸੀਂ ਕੋਰਟ ਦੇ ਆਰਡਰ ਇਹ ਇੱਕ ਵਾਰੀ ਸਾਨੂੰ ਕਹਿ ਦਿੰਦੇ ਨੇ ਅਸੀਂ ਇਹ ਤੇ ਵਰਕ ਕਰਨਾ, ਮੁੜ ਕੇ ਅੱਜ ਜਦੋਂ ਉਹਦਾ ਟਾਈਮ ਲੰਘ ਜਾਂਦਾ ਫਿਰ ਸਾਨੂੰ ਸੀਐਮ ਲਾਉਣੀਆਂ ਪੈਂਦੀਆਂ ਨੇ। ਅਸੀਂ ਤਾਂ ਕੋਰਟਾਂ 'ਚ ਫਿਰ ਰਹੇ, ਸਾਡੀ ਭਰਤੀ ਇਹਨਾਂ ਨੇ ਕੋਰਟਾਂ 'ਚ ਰੋਲਤੀ।
ਤਾਂ ਹੁਣ ਦੱਸ ਦਈਏ ਕਿ ਲਾਹਨਤਾਂ ਸਰਕਾਰਾਂ ਨੂੰ ਲਗਾਤਾਰ ਪੈ ਰਹੀਆਂ ਔਰ ਬਹੁਤ ਸਾਰੇ ਧਰਨਿਆਂ ਦੇ ਵਿੱਚ, ਬਹੁਤ ਸਾਰੇ ਮੁਜ਼ਾਹਰਿਆਂ ਦੇ ਵਿੱਚ, ਔਰ ਸਰਕਾਰ ਕਹਿੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਧਰਨੇ ਨਹੀਂ ਲੱਗਣਗੇ। ਔਰ ਭਰਾ ਨੇ ਇੱਕ ਗੱਲ ਬਹੁਤ ਵਧੀਆ ਕਹੀ ਆ ਕਿ ਧਰਨੇ ਲੱਗਣ ਨਹੀਂ ਦੇਣੇ। ਗੱਲ ਇੱਥੇ ਆ ਗਈ ਕਿ ਸਾਡੇ ਕੋਲ ਪੁਲਿਸ ਪ੍ਰਸ਼ਾਸਨ ਮਜ਼ਬੂਤ ਹੈ, ਤਾਂ ਪੁਲਿਸ ਸਾਡੇ ਹੱਥਾਂ ਦੀ ਕਠਪੁਤਲੀ ਆ। ਅਸੀਂ ਜਿਵੇਂ ਪੁਲਿਸ ਨੂੰ ਵਰਤਾਂਗੇ ਤਾਂ ਉਵੇਂ ਪੁਲਿਸ ਨੇ ਚੱਲਣਾ, ਡਾਂਗ ਜਦੋਂ ਕਹਾਂਗੇ ਉਦੋਂ ਫੇਰ ਦੇਣੀ ਆ। ਤਾਂ ਇਸ ਕਰਕੇ ਦੱਸ ਦਈਏ ਕਿ ਇਹਨਾਂ ਵਿਚਾਰਿਆਂ ਦੀ ਕਦੋਂ ਸੁਣੀ ਜਾਵੇਗੀ, ਕਦੋਂ ਇਹ ਭੈਣਾਂ ਆਪਣਾ ਇਨਸਾਫ ਲੈ ਕੇ ਆਪਣੇ ਘਰਾਂ ਵਿੱਚ, ਆਪਣੇ ਪਰਿਵਾਰਾਂ 'ਚ, ਆਪਣੇ ਬੱਚਿਆਂ 'ਚ ਜਾਣਗੀਆਂ ਔਰ ਕਦੋਂ ਇਹਨਾਂ ਨੂੰ ਆਪਣੇ ਹੱਕ ਮਿਲਣਗੇ। ਫਿਲਹਾਲ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।
ਈਟੀਟੀ ਯੂਨੀਅਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਾਡੀਆਂ ਲਿਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸੜਕਾਂ ਤੇ ਰੋਲ ਲੈਣਾ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਚਿੱਟੇ ਬੰਗਲੇ ਨੀਲੇ ਮੋਰ, ਇਹ ਵੀ ਚੋਰ ਉਹ ਵੀ ਚੋਰ। ਪੜਿਆ ਲਿਖਿਆ ਰਾਸ ਨਾ ਆਇਆ, ਤਾਂ ਸੜਕਾਂ ਤੇ ਧਰਨਾ ਲਾਇਆ। ਅਸੀਂ ਘਰਾਂ ਤੋਂ ਵਿਹਲੇ ਨਹੀਂ, ਬੇਰੁਜ਼ਗਾਰ ਅਧਿਆਪਕ ਹਾਂ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਤੀਰ ਬਦਲ ਦੋ, ਤਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ। ਤੀਰ ਬਦਲ ਦੋ, ਤਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੜਿਆ ਲਿਖਿਆ ਰਾਸ ਨਾ ਆਇਆ ਤਾਂ ਸੜਕਾਂ ਤੇ ਧਰਨਾ ਲਾਇਆ। ਪੜਿਆ ਲਿਖਿਆ ਰਾਸ ਨਾ ਆਇਆ ਤਾਂ ਸੜਕਾਂ ਤੇ ਧਰਨਾ ਲਾਇਆ। ਅਸੀਂ ਘਰਾਂ ਤੋਂ ਵਿਹਲੇ ਨਹੀਂ, ਬੇਰੁਜ਼ਗਾਰ ਅਧਿਆਪਕ ਹਾਂ। ਅਸੀਂ ਘਰਾਂ ਤੋਂ ਵਿਹਲੇ ਨਹੀਂ, ਬੇਰੁਜ਼ਗਾਰ ਅਧਿਆਪਕ ਹਾਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਚਿੱਟੇ ਬੰਗਲੇ ਨੀਲੇ ਮੋਰ, ਇਹ ਵੀ ਚੋਰ ਉਹ ਵੀ ਚੋਰ। ਚਿੱਟੇ ਬੰਗਲੇ ਨੀਲੇ ਮੋਰ, ਇਹ ਵੀ ਚੋਰ ਉਹ ਵੀ ਚੋਰ। ਨੀ ਸਰਕਾਰ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ। ਨੀ ਸਰਕਾਰ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ। ਪੜਿਆ ਲਿਖਿਆ ਰਾਸ ਨਾ ਆਇਆ ਤਾਂ ਸੜਕਾਂ ਤੇ ਧਰਨਾ ਲਾਇਆ। ਪੜਿਆ ਲਿਖਿਆ ਰਾਸ ਨਾ ਆਇਆ ਤਾਂ ਸੜਕਾਂ ਤੇ ਧਰਨਾ ਲਾਇਆ। ਅਸੀਂ ਘਰਾਂ ਤੋਂ ਵਿਹਲੇ ਨਹੀਂ, ਬੇਰੁਜ਼ਗਾਰ ਅਧਿਆਪਕ ਹਾਂ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੱਜ ਕੇ ਪਿੱਟੋ ਹਾਏ ਹਾਏ, ਹਾਏ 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 ਹਾਏ। ਸੜਕਾਂ ਤੇ ਰੋਲਤਾ ਹਾਏ ਹਾਏ, ਹਾਏ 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 ਹਾਏ। ਡਿਗਰੀਆਂ ਰੋਲਤੀਆਂ ਹਾਏ ਹਾਏ, ਹਾਏ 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 ਹਾਏ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੱਜ ਕੇ ਪਿੱਟੋ ਹਾਏ ਹਾਏ, ਹਾਏ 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 ਹਾਏ। ਪਖਾਨਾ ਮੰਤਰੀ ਹਾਏ ਹਾਏ, ਹਾਏ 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 ਹਾਏ। ਰੁਲਦੀ ਸਿੱਖਿਆ ਕ੍ਰਾਂਤੀ ਹਾਏ ਹਾਏ, ਹਾਏ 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 ਹਾਏ। ਬੇਟੀ ਪੜਾਓ, ਸੜਕਾਂ ਤੇ ਬਿਠਾਓ। ਬੇਟੀ ਪੜਾਓ, ਸੜਕਾਂ ਤੇ ਬਿਠਾਓ।